ਲਾਗੇ ਹੋ ਯਾਰ ਥੋੜੀ ਲਾਗੇ।
ਹਾਂਜੀ, ਮੇਰਾ ਨਾਮ ਮੀਨ ਹੈ।
ਤੁਹਾਡੇ ਕੁੱਲ ਨੂੰ ਅੱਗ ਕਿੱਦਾਂ ਲੱਗੀ ਜੀ?
ਕੁੱਲ ਨੂੰ ਅੱਗ ਅਚਾਨਕ ਲੱਗੀ ਲੱਭੀ ਏ।
ਤੁਸੀਂ ਉਸ ਵੇਲੇ ਡੇਰੇ ਤੇ ਮੌਜੂਦ ਹੀ ਸੀਗੇ?
ਨਹੀਂ, ਅਸੀਂ ਡੰਗਰਾਂ ਨਾਲ ਗਏ ਸੀ, ਲੜਕੀਆਂ ਮੌਜੂਦ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਲੜਕਿਆਂ ਨੇ ਨੰਬਰ ਲਾਇਆ, ਰੌਲਾ ਪਤਾ ਪਿਆ ਇੱਧਰ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਜੀ?
ਨੁਕਸਾਨ ਜੀ ਕੋਈ 8 ਲੱਖ ਦੇ ਗਹਿਣੇ ਸੀ, 2 ਲੱਖ ਰੁਪਈਆ ਨਗਦੀ ਸੀ, ਇੱਕ ਮੋਟਰਸਾਈਕਲ ਸੀ।
ਸਾਰਾ ਮਪੀ ਤੁਹਾਡਾ ਕੁੱਲ ਜਿਹੜਾ ਸੜ ਕੇ ਜਿਹੜਾ ਸੁਆਹ ਹੋ ਗਿਆ।
ਹਾਂ, ਉਹ ਕੱਪੜਾ ਭਾਂਡਾ ਤੇ ਉਹ ਤੇ ਸੜ ਗਏ, ਜਿਹੜਾ ਨਗਦੀ ਮਾਲ ਹੈ ਨਾ।
ਕੋਈ ਅੱਗ ਬੁਝਾਉਣ ਵਾਲੀ ਕੋਈ ਗੱਡੀ ਗੁੱਡੀ ਕੋਈ ਤੁਸੀਂ ਕਿਸੇ ਨਾਲ ਸੰਪਰਕ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨਾਲ?
ਹਾਂ, ਗੱਡੀ ਆਈ ਸੀ, ਪਾਣੀ ਵਾਲੀ ਗੱਡੀ ਵੀ ਆਈ ਹੈ।
ਅੱਛਾ ਜੀ।
ਹਾਂ।
ਇਹ ਵਾਕਿਆ ਕਦੋਂ ਦਾ, ਦੁਪਹਿਰ ਦਾ?
ਇਹ ਕੋਈ 2 3 3 ਵਜੇ ਦੀ ਗੱਲ ਹੈ।
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਗਰੀਬ ਆਦਮੀਆਂ ਸਾਡੀ ਮਦਦ ਕੀਤੀ ਜਾਏ।
ਕੋਈ ਡੰਗਰ ਡੁੰਗਰ ਹੈਗਾ ਸੀ ਕੋਈ ਉਸ ਵੇਲੇ ਮੌਜੂਦ ਕੋਈ ਇੱਥੇ ਕੋਈ?
ਇੱਥੇ ਡੰਗਰ ਡੁੰਗਰ ਨਹੀਂ ਸੀ ਮੌਜੂਦ।
ਸਾਡਾ ਨਾਮ ਜਲੇਖਾ।
ਤੇ ਜਿਹੜੀ ਇਹ ਅੱਗ ਲੱਗੀ ਹੈਗੀ ਆ, ਤੁਹਾਨੂੰ ਪਤਾ ਕਿੱਦਾਂ ਲੱਗੀ ਆ ਜੀ?
ਅਚਾਨਕ ਬੱਚੇ ਦੋ ਸੁੱਤੇ ਸੀ ਤੇ ਮੈਂ ਇੱਥੋਂ ਪਾਣੀ ਲੈਣ ਨਲਕੇ ਤੋਂ ਪਾਣੀ ਭਰਨ ਡਈ ਸੀ ਤੇ ਮੁੜ ਕੇ ਇੱਧਰ ਵੇਖਿਆ ਤੇ ਕੁੱਲ ਨੂੰ ਅੱਗ ਲੱਗੀ ਆ।
ਤੁਸੀਂ ਲੋਕਾਂ ਨੂੰ ਕੋਈ ਆਵਾਜ਼ਾਂ ਮਾਰੀਆਂ ਕੋਈ?
ਅਸੀਂ ਰੌਲਾ ਤੇ ਬੜਾ ਪਾਇਆ।
ਠੀਕ ਹੈ।
ਆਹੋ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ 8 ਲੱਖ ਦੇ ਤੇ ਸਾਡੇ ਗਹਿਣੇ ਸੀ, 2 ਲੱਖ ਰੁਪਈਆ ਸਾਡਾ ਨਗਦ ਸੀ, ਬਾਕੀ ਲੀੜਾ ਕੱਪੜਾ ਤੇ ਸਾਡਾ ਕੋਈ ਨਹੀਂ ਬਚਿਆ। ਇੱਕ ਸਾਡਾ ਮੋਟਰਸਾਈਕਲ ਸੀ, ਉਹ ਕੋਈ 10 ਦਿਨ ਹੋਏ ਲਿਆਏ ਨੂੰ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਤੇ ਮੰਗ ਸਕਦੇ ਜੇ ਕੋਈ ਸਾਡੀ ਮਦਦ ਕਰ ਸਕੇ।